ਜੀ ਬਾਈ, ਅੱਜ ਪਹੁੰਚੇ ਆਪਾਂ Raikot ਮੰਡੀ 'ਚ, ਸਬਜ਼ੀ ਲੈਣ ਗਏ ਆ। ਦੇਖੋ ਵੀਰ ਸਬਜ਼ੀ, ਠੀਕ ਆ ਨਾ? ਇੰਨੀ ਧੁੰਦ 'ਚ ਵੀਰ ਆਉਂਦੇ ਅਸੀਂ ਸਬਜ਼ੀ ਲੈਣ। ਦੇਖੋ ਮੇਥੇ, ਧਨੀਆ, ਪਾਲਕ ਪਿਆ ਹੈਗਾ, ਮੂਲੀ ਪਈ ਆ, ਠੀਕ ਆ ਨਾ? ਨਵੀਂ ਆਟਾ ਦਿਖਾਵਾਂਗੇ, ਕਿੰਨੂ ਪਿਆ ਹੈ, ਜੌ, ਕਿੰਨੂ, ਸੰਤਰੇ ਹੋ ਗਏ, ਹੋ ਗਿਆ ਟਮਾਟਰ ਇਧਰੋਂ। ਉਹ ਲੈ ਲਏ ਸੀ ਕਿ ਖੀਰੇ, ਖੀਰੇ ਇਹ ਤੁਰਨ ਲੱਗ ਗਏ, ਕੰਡਾ ਦੇਖਣ ਲੱਗੇ ਵੀਰ ਹੋਣੀ। ਦੇਖੋ ਕਿੰਨਾ, ਇਹ ਕਹਿੰਦੇ ਵੀ 100 ਦੇ ਕਹਿੰਦਾ ਸੀ 5 ਕਿਲੋ, ਫਿਰ ਕਰ ਲਿਆ ਸੌਦਾ, ਪਤਾ ਮਾਰ ਲਿਆ ਸੀ। ਆ ਦੇਖੋ, ਇਹ ਮਿਰਚਾਂ ਲੈਣੀਆਂ ਆ, ਆ ਧਨੀਆ ਲੈ ਲਿਆ ਦੇ, ਠੀਕ ਹੈ ਨਾ ਗਾਇਸ? ਆ ਦੇ, ਠੀਕ ਹੈ ਨਾ? ਆ ਦੇਖੋ, ਔਰ ਬਾਈ ਪਾ ਤੇ ਖੀਰਾ ਚਾਚਾ ਆ ਤਾਂ ਖੜਿਆ ਬਾਈ ਹੁਣ ਖੀਰੇ ਨੂੰ। ਆ ਗਾਜਰ ਆ, ਸਾਰਾ ਸਮਾਨ ਲੈ ਲਿਆ ਵੀਰੇ ਅਸੀਂ ਆਪਾਂ। ਮਿਰਚਾਂ ਲੈਣੀਆਂ, ਹਰੀਆਂ ਮਿਰਚ, ਗਾਜਰ। ਦੇਖੋ ਧੁੰਦ ਦੇਖੋ ਵੀਰੇ ਤੁਸੀਂ ਕਿੰਨੀ ਹੈ ਯਾਰ, ਦੇਖੋ ਯਾਰ, ਕਿਰਾ ਦਾ ਚੈੱਕ ਕਰੋ ਕਿੰਨੀ ਧੁੰਦ ਪਈ ਪਈ ਮੰਡੀ 'ਚ। ਦੇਖੋ ਤੁਸੀਂ ਯਾਰ। ਆ ਵੀਰੇ ਦੇਖੋ, ਸਮਾਨ ਆਪ ਲੱਦ ਲਿਆ ਇੱਥੇ ਰੇਹੜੀ ਤੇ ਆਪਾਂ ਬੰਬੂ ਘਾਟ ਤੇ। ਆ ਵੀਰੇ ਖੜਾ ਬੰਬੂ ਘਾਟ ਆ ਇਹ ਸਾਡਾ, ਤੇ ਇੱਕ ਵੀਰੇ ਬੰਬੂ ਘਾਟ, ਠੀਕ ਆ ਨਾ? ਇੰਨਾ ਸਮਾਨ ਲੱਗਿਆ ਨਾ ਭਰ ਕੇ ਨੱਤ ਰੋਜ਼ ਉੱਤੇ। ਦੇਖੋ ਤੁਸੀਂ ਧੁੰਦ ਦੇਖੋ, ਕੁਛ ਨਹੀਂ ਦਿੰਦਾ ਵੀਰੇ, ਬੰਦਾ ਵੀ ਨਹੀਂ ਦਿੰਦਾ ਬੰਦਾ। ਦੇ ਟਰੈਕਟਰ ਵੀ ਆਏ ਖੜੇ ਆ ਮੰਡੀ 'ਚ। ਤੇ ਗੋਭੀ ਦੇ ਕੇ ਲੱਦੀ ਪਈ ਰੇਹੜੀਆਂ ਦੇਖਦਾ ਸੀ, ਦੇਖੋ।